ਤੁਸੀਂ ਦੇਖ ਰਹੇ ਹੋ hoshiarpur news ਤੇ ਮੈਂ ਹਾਂ ਨਿਕੇਸ਼ ਸ਼ਰਮਾ। ਸੋ ਬੀਤੀ ਰਾਤ delhi ਦੇ ਵਿੱਚ ਇੱਕ ਵੱਡਾ ਬਲਾਸਟ ਹੋਇਆ ਹੈ, ਜਿਸ ਦੇ ਵਿੱਚ 10 ਦੇ ਕਰੀਬ ਲੋਕਾਂ ਦੀ ਮੌਤ ਹੋ ਜਾਣ ਦੀ ਖਬਰ ਸਾਹਮਣੇ ਆਈ ਸੀ। ਤਾਂ ਉਸ ਤੋਂ ਬਾਅਦ delhi ਦੇ ਵਿੱਚ ਜਿੱਥੇ ਅਲਰਟ ਜਾਰੀ ਕੀਤਾ ਗਿਆ ਸੀ, ਤਾਂ ਪੰਜਾਬ ਦੇ ਵਿੱਚ ਵੀ ਹੁਣ ਅਲਰਟ ਹੈ ਜਿਹੜਾ ਕਿ ਜਾਰੀ ਕਰ ਦਿੱਤਾ ਗਿਆ ਹੈ। ਤਾਂ ਇਸ ਵਕਤ ਅਸੀਂ ਹੁਸ਼ਿਆਰਪੁਰ ਦੇ railway station ਉੱਤੇ ਮੌਜੂਦ ਹਾਂ, ਜਿੱਥੇ ਕਿ police ਪ੍ਰਸ਼ਾਸਨ ਦੇ ਵੱਲੋਂ railway station ਵਿਖੇ checking ਕੀਤੀ ਜਾ ਰਹੀ ਹੈ। ਨਾਲ ਦੀ ਨਾਲ ਤੁਹਾਡੇ ਨਾਲ ਤਸਵੀਰਾਂ ਵੀ ਜਿਹੜੀਆਂ ਕਿ ਉਹ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ। police ਪ੍ਰਸ਼ਾਸਨ ਦੇ ਵੱਲੋਂ railway station ਹੁਸ਼ਿਆਰਪੁਰ ਵਿਖੇ ਜਿਹੜੀ ਕਿ checking ਕੀਤੀ ਜਾ ਰਹੀ ਹੈ। ਜਿਹੜੇ ਲੋਕ ਸ਼ੱਕੀ ਜਾਪਦੇ ਨੇ ਜਾਂ ਜਿਹੜੇ ਲੋਕ ਇੱਥੋਂ ਆ ਜਾ ਰਹੇ ਨੇ, ਉਹਨਾਂ ਦੇ ਬੈਗ ਨੇ ਜਿਹੜੇ ਕਿ ਉਹ ਖੰਗਾਲੇ ਜਾ ਰਹੇ ਨੇ। ਵੱਖ-ਵੱਖ police ਪ੍ਰਸ਼ਾਸਨ ਦੀਆਂ ਟੀਮਾਂ ਵੀ ਨੇ ਇੱਥੇ ਮੌਜੂਦ ਨੇ। SSP Hoshiarpur Sandeep Kumar Malik, DSP city Devdutt Sharma ji ਅਤੇ ਹੋਰ ਵੱਖ-ਵੱਖ police ਪਾਰਟੀਆਂ ਦੇ ਮੁਲਾਜ਼ਮ ਨੇ ਜਿਹੜੇ ਮੌਜੂਦ ਨੇ, ਜਿਨ੍ਹਾਂ ਦੇ ਵੱਲੋਂ ਸਰਚ ਕੀਤੀ ਗਈ ਹੈ। ਡੌਗ ਸਕੁਆਡ ਟੀਮਸ ਵੀ ਇੱਥੇ ਜਿਹੜੀਆਂ ਕਿ ਪਹੁੰਚੀਆਂ ਸੀ, ਜਿਨ੍ਹਾਂ ਦੇ ਵੱਲੋਂ ਵੀ ਜਿਹੜਾ ਕਿ ਦੇਖਿਆ ਜਾ ਰਿਹਾ ਹੈ ਮਾਹੌਲ ਨੂੰ। ਤਾਂ police ਪ੍ਰਸ਼ਾਸਨ ਦੇ ਵੱਲੋਂ ਵੀ ਜਿਹੜੇ ਅਨਸਰ ਨੇ, ਜਿਹੜੇ ਲੋਕ ਸੀ ਉਹ ਸ਼ੱਕੀ ਜਾਪਦੇ ਸੀ, ਉਹਨਾਂ ਦੇ ਬੈਗਾਂ ਦੀ checking ਕੀਤੀ ਗਈ ਹੈ। ਤਾਂ ਮੌਕੇ ਤੇ SSP ਸੰਦੀਪ ਕੁਮਾਰ ਮਲਿਕ ਵੀ ਪਹੁੰਚੇ ਸੀ, ਜਿਨ੍ਹਾਂ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਇਹ ਜਿਹੜਾ ਸਰਚ ਚੱਲ ਰਹੀ ਪਈ ਹੈ, ਇਹ ਵੱਡਾ ਹਾਦਸਾ ਜਿਹੜਾ delhi ਦੇ ਵਿੱਚ ਵਾਪਰਿਆ ਹੈ ਉਸ ਨੂੰ ਲੈ ਕੇ ਚੱਲ ਰਹੀ ਹੈ। ਤਾਂ ਕਿਸੇ ਨੂੰ ਵੀ ਕਿਸੇ ਤਰ੍ਹਾਂ ਦੇ ਨਾਲ ਘਬਰਾਉਣ ਦੀ ਲੋੜ ਨਹੀਂ। ਪੰਜਾਬ police ਹਰ ਵਕਤ ਜਿਹੜਾ ਕਿ ਲੋਕਾਂ ਦੇ ਸੁਰੱਖਿਆ ਦੇ ਲਈ ਮੁਸਤੈਦ ਹੈ, ਜੋ ਕਿ ਖੁਦ ਇੱਥੇ ਪਹੁੰਚੇ ਸੀ। ਤਾਂ ਬਾਕੀ ਮੌਕੇ ਤੇ ਪਹੁੰਚ ਕੇ ਉਹਨਾਂ ਦੇ ਵੱਲੋਂ ਕੀ ਕੁਝ ਜਾਣਕਾਰੀ ਸਾਂਝੀ ਕੀਤੀ ਗਈ ਹੈ, ਉਹ ਵੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ।
ਜੀ, ਜਿੱਦਾਂ ਕਿ ਤੁਹਾਨੂੰ ਪਤਾ ਹੈ ਕਿ ਕੱਲ੍ਹ ਇੱਕ ਅਨਫੋਰਚੂਨੇਟ ਇਨਸੀਡੈਂਟ ਹੋਇਆ ਹੈਗਾ delhi ਦੇ ਵਿੱਚ। In the wake of that incident and routine ਦੇ ਵਿੱਚ ਵੀ ਅਸੀਂ ਇੱਦਾਂ ਦੀ checking ਕਰਦੇ ਹਾਂ, ਬਟ ਹੁਣ ਰੈੱਡ ਅਲਰਟ ਹੋ ਰੱਖਿਆ ਹੈ। ਸਾਡੇ ਇਸ 'ਤੇ ਵੀ ਪੂਰੀ ਮੁਸਤੈਦ ਹੈ ਪੰਜਾਬ police, ਹੁਸ਼ਿਆਰਪੁਰ police ਐਂਡ ਜਗ੍ਹਾ ਜਗ੍ਹਾ ਤੇ ਅਸੀਂ ਪਬਲਿਕ ਪਲੇਸਿਸ ਦੇ ਵਿੱਚ ਸਪੈਸ਼ਲ checking ਮੁਹਿੰਮ ਚੱਲ ਰਹੀ ਹੈਗੀ ਸੀਨੀਅਰ ਆਫਸਰਸ ਦੇ ਤਹਿਤ। Railway station, bus stands, markets ਦੇ ਵਿੱਚ ਸਪੈਸ਼ਲ ਨਾਕਾਬੰਦੀ ਵੀ ਕੀਤੀ ਜਾ ਰਹੀ ਹੈ, ਮੋਬਾਈਲ ਨਾਕਾਬੰਦੀ ਵੀ ਕੀਤੀ ਜਾ ਰਹੀ ਹੈ। ਸਾਡੇ ਆਫਸਰਸ ਸਿਵਲ ਕਲੋਥਸ ਦੇ ਵਿੱਚ ਵੀ ਮੁਸਤੈਦ ਹੈਗੇ। We are in total coordination with intelligence agency, ਸਾਡੀ ਸਪੈਸ਼ਲ ਬ੍ਰਾਂਚਸ ਐਂਡ ਵੱਖ-ਵੱਖ ਥਾਵਾਂ ਤੇ ਸਾਡੇ ਸੋਰਸਸ ਵੀ ਐਕਟਿਵ ਹੈ ਐਂਡ ਹੁਸ਼ਿਆਰਪੁਰ ਪੁਲਿਸ ਪੂਰੀ ਮੁਸਤੈਦੀ ਨਾਲ ਆਪਣਾ ਕੰਮ ਕਰ ਰਹੀ ਹੈ ਸੋ that ਇੱਥੇ ਕੋਈ ਵੀ ਅਣਸੁਖਾਵੀ ਘਟਨਾ ਨਾ ਵਾਪਰ ਸਕੇ ਐਂਡ ਹੁਸ਼ਿਆਰਪੁਰ ਨੂੰ ਅਸੀਂ ਸੇਫ ਐਂਡ ਸਾਊਂਡ ਰੱਖਾਂਗੇ।
ਸਰ, ਕੋਈ ਵਸਤੂ ਐਸੀ ਮਿਲਦੀ ਜਿਹਦੀ ਇਤਲਾਹ ਤੁਹਾਨੂੰ ਕਰਨੀ, ਕਿਸ ਨੰਬਰ ਤੇ ਕਰਨਗੇ?
ਜੀ, ਸਾਡੇ ਕੰਟਰੋਲ ਰੂਮ ਦੇ, ਸਾਡੇ ਲੋਕਲ ਥਾਣਿਆਂ ਦੇ, ਚੌਂਕੀ, ਸਾਰੇ ਦੇ ਨੰਬਰ ਆਨਲਾਈਨ ਮੌਜੂਦ ਨੇ। ਅਗਰ 112 ਨੰਬਰ ਸਾਰਿਆਂ ਨੂੰ ਪਤਾ ਹੈ, ਅਗਰ ਕੁਝ ਵੀ ਲੱਗਦਾ ਹੈ ਤੇ ਇਹਨਾਂ ਨੰਬਰਾਂ ਤੇ ਤੁਰੰਤ ਸਾਨੂੰ ਸੂਚਿਤ ਕੀਤਾ ਜਾਏ ਸੋ that ਅਸੀਂ ਜੋ ਨੈਕਸਟ ਸਟੈਪ ਹੈ, ਪ੍ਰੀਕਾਸ਼ਨ ਲੈਂਦੇ ਹੋਏ ਉਹ ਲੈ ਸਕੀਏ।
ਸਰ, ਕੋਈ ਸਪੈਸ਼ਲ ਨਾਕਾਬੰਦੀ ਵੀ ਕੀਤੀ ਜਾ ਰਹੀ ਹੈ ਇਸ ਸੰਬੰਧ ਵਿੱਚ?
ਜੀ, ਮੈਂ ਜਿੱਦਾਂ ਤੁਹਾਨੂੰ ਪਹਿਲਾਂ ਦੱਸਿਆ ਕਿ ਸਪੈਸ਼ਲ ਨਾਕਾਬੰਦੀ ਜ਼ਰੂਰ ਕੀਤੀ ਜਾ ਰਹੀ ਹੈ, ਪੈਟਰੋਲਿੰਗ ਵੀ ਕੀਤੀ ਜਾ ਰਹੀ ਹੈ, ਫੁੱਟ ਪੈਟਰੋਲਿੰਗ ਸਿਵਲ ਮੋਟਰਸਾਈਕਲਸ ਤੇ ਵੀ ਅਸੀਂ ਕਰ ਰਹੇ ਹੈਗੇ ਹਾਂ and all the crowded places ਸਾਰਿਆਂ ਨੂੰ ਅਸੀਂ ਕਵਰ ਕਰ ਰਹੇ ਹਾਂ। ਐਂਡ ਇਹ ਸਰਪ੍ਰਾਈਜ਼ ਨਾਕਾਬੰਦੀ ਹੁੰਦੀ ਹੈ ਜਿਹਦੇ ਵਿੱਚ ਵਹੀਕੂਲਰ ਟ੍ਰੈਫਿਕ ਨੂੰ ਵੀ ਚੈੱਕ ਕੀਤਾ ਜਾਂਦਾ ਹੈ, ਸੰਦਿਗਧ ਬੰਦਿਆਂ ਨੂੰ ਵੀ ਚੈੱਕ ਕੀਤਾ ਜਾਂਦਾ ਹੈ। ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਫੇਰ ਅਪੀਲ ਕਰਾਂਗਾ ਸਾਰੇ ਹੀ hoshiarpur ਨਿਵਾਸੀਆਂ ਨੂੰ ਕਿ ਕਿਤੇ ਵੀ ਅਗਰ ਕੋਈ ਸੰਦਿਗਧ ਵਸਤੂ ਮਿਲਦੀ ਹੈ, ਕੋਈ ਇਨਫੋਰਮੇਸ਼ਨ ਆਉਂਦੀ ਹੈ ਤੇ ਜ਼ਰੂਰ police ਦੇ ਨਾਲ ਸਾਂਝੀ ਕਰੋ, ਸੋ that ਉਹਦੇ ਤੇ ਵਰਕ ਕੀਤਾ ਜਾ ਸਕੇ and any sort of untoward incident ਉਹਨੂੰ ਰੋਕਿਆ ਜਾ ਸਕੇ।
ਸਰ, ਬੇਸ਼ੱਕ ਰੇਲਵੇ police ਇੱਥੇ ਤੈਨਾਤ ਹੈ, ਕੋਈ ਪੀਸੀਆਰ ਵਗੈਰਾ ਵੀ ਅਲੱਗ ਸਪੈਸ਼ਲ ਲਗਾਈ ਗਈ ਹੈ? ਕਿਉਂਕਿ ਸ਼ਾਮ ਦੇ ਟਾਈਮ ਜੇਕਰ ਨਫਰੀ ਗੱਲ ਕੀਤੀ ਜਾਵੇ ਤਾਂ ਹਰ ਜਗ੍ਹਾ ਕਿਹਾ ਜਾਂਦਾ ਕਿ ਮੁਲਾਜ਼ਮ ਘੱਟ ਨੇ।
ਨਹੀਂ ਜੀ, force ਜੀ ਸਾਡੇ ਕੋਲ ਸਾਰੀ ਦੀ ਸਾਰੀ ਮੁਸਤੈਦੀ ਨਾਲ ਕੰਮ ਕਰ ਰਹੀ ਹੈ। We have ample amount of force and ਹੁਣ ਤਾਂ ਹੋਰ ਵੀ ਅਸੀਂ ਜਦੋਂ ਰੈੱਡ ਅਲਰਟ ਹੁੰਦਾ ਹੈ ਤੇ ਥੋੜੀ ਛੁੱਟੀਆਂ ਐਂਡ ਬਾਕੀ ਵੀ ਚੀਜ਼ਾਂ ਤੇ ਕਰਟੇਲ ਹੋ ਜਾਂਦੀਆਂ ਉਹ। ਤੇ ਹੁਣ ਸਾਡੇ senior officers all are in the field. ਕੱਲ ਰਾਤ ਨੂੰ ਵੀ ਲੇਟ ਨਾਈਟ ਤੱਕ ਸਾਰੀ ਰਾਤ ਹੀ checking ਚੱਲਦੀ ਰਹੀ ਹੈ। ਅੱਜ ਵੀ ਜਿੱਦਾਂ ਤੁਸੀਂ ਦੇਖ ਰਹੇ ਹੋ, ਸਾਡੇ ਆਫਸਰਸ ਇੱਥੇ railway station ਦੀ checking ਕਰ ਰਹੇ, ਬਾਕੀ ਜ਼ਿਲ੍ਹੇ ਦੇ ਵਿੱਚ ਵੀ ਇਦਾਂ ਹੀ ਪੂਰੀ ਮੁਸਤੈਦੀ ਨਾਲ checking ਚੱਲ ਰਹੀ ਹੈਗੀ।
ਠੀਕ ਹੈ, Thank you.
ਠੀਕ ਹੈ।
We at GNA University see potential in everyone and everything around us. We drive innovation and entrepreneurship. We groom competent global citizens to affect positive change around them.